ਪੰਜਾਬ ਸਰਕਾਰ ਹੈ, ਉਹਦੇ ਰੋਲ ਨੂੰ ਕਿਵੇਂ ਦੇਖਦੇ ਹੋ?
ਪੰਜਾਬ ਸਰਕਾਰ ਐਕਚੁਅਲ 'ਚ ਮੈਨੂੰ ਲੱਗਦਾ ਵੀ ਭਗਵੰਤ ਮਾਨ ਸਾਹਿਬ ਨਾ ਜਦੋਂ ਕੋਈ ਪੰਜਾਬ ਦੇ ਵਿੱਚ ਸੈਂਸਿਟਿਵ ਮਸਲਾ ਹੁੰਦਾ, ਜਾਂ ਤਾਂ ਉਹ ਬਿਮਾਰ ਹੋ ਜਾਂਦੇ ਆ ਜਾਂ ਕਿਸੇ ਗੁਪਤਵਾਸ 'ਚ ਚਲੇ ਜਾਂਦੇ ਆ। ਤੇ ਤੁਸੀਂ ਦੇਖਿਆ ਹੀ ਹੈ ਵੀ ਪਿਛਲੇ ਇੱਥੇ ਕਿੰਨੇ ਦਿਨ ਤੋਂ ਧਰਨਾ ਲੱਗਿਆ ਹੋਇਆ।
ਚਾਂਸਲਰ ਦੀ ਗੱਲ ਕਰਦੇ ਆ, ਉਹਨਾਂ ਨੂੰ ਉਹਨਾਂ ਦੇ ਰੋਲ ਨੂੰ ਕਿਵੇਂ ਦੇਖਦੇ ਹੋ ਕਿ ਉਹਨਾਂ ਨੂੰ ਕੋਈ ਡਾਇਰੈਕਸ਼ਨਸ ਦੇ ਸਕਦਾ?
ਦੇਖੋ, ਸਰਕਾਰ ਦੇ ਰਹੀ ਹੈ, ਹੁਣ ਕੀ ਹੈ, ਨਹੀਂ ਦੇ ਸਕਦਾ।
ਪਰ ਕੀ ਕੋਈ ਦੇ ਸਕਦਾ? ਉਹ ਆਪਣੇ ਆਪ 'ਚ ਖੁਦ ਮੁਖਤਿਆਰੀ ਹੁੰਦੀ ਉਹਨਾਂ ਦੀ ਕਿ ਨਹੀਂ ਹੁੰਦੀ?
ਖੁਦ ਮੁਖਤਿਆਰੀ ਹੁੰਦੀ ਹੈ, ਪਰ ਮੈਨੂੰ ਲੱਗਦਾ ਵੀ ਹੁਣ ਜਿਹੜੀਆਂ ਇੰਸਟੀਟਿਊਸ਼ਨਸ ਹੈ ਉਹੀ ਇੱਕ ਕਠਪੁਤਲੀਆਂ ਸਾਂਭ ਰਹੀਆਂ। ਜਿਹੜਾ ਬਗਾਵਤੀ ਤੱਤ ਹੈ, ਜਿਹੜੇ ਸਾਡੇ ਖੂਨ 'ਚ ਹੈ, ਜਿਹੜੀ ਮਿੱਟੀ ਦੇ ਵਿੱਚ ਬਗਾਵਤੀ ਤੱਤ ਹੈ, ਉਹ ਇਹਨਾਂ ਵਿਦਿਆਰਥੀਆਂ ਦੇ ਰੋਹ ਵਿੱਚੋਂ ਪ੍ਰਗਟ ਹੋ ਰਿਹਾ।
ਮਤਲਬ ਜਿਹਨੇ ਪੰਜਾਬ ਦਾ ਪਾਣੀ ਪੀਤਾ ਉਹਨੇ ਫਿਰ ਸੰਘਰਸ਼ ਹੀ ਕੀਤਾ।
ਦੇਖੋ, ਇਹ ਤਾਂ ਦੁਨੀਆ ਦੇ ਵਿੱਚ ਨਾ ਪੌਣ ਪਾਣੀ ਤੇ ਇੱਕ ਪਾਣੀ ਹੈ, ਇਹ ਖਸਲਤ ਹੈ। ਪੰਜਾਬ ਦਾ ਜਿਹੜਾ ਜ਼ਿਆਦਾਤਰ ਪੰਜਾਬ ਸਤਲੁਜ ਦਾ ਪਾਣੀ ਪੀਂਦਾ ਤੇ ਇਹ ਮਿੱਟੀ ਦਾ ਅਸਰ ਹੈ ਤੇ ਉਹ ਬਗਾਵਤੀ ਅਸਰ ਹੈ। ਇਹ ਨਾ ਸਾਡੀ ਮੈਥੋਲੋਜੀ ਦੇ ਵਿੱਚ ਵੀ ਇੱਕ ਕਹਾਣੀ ਹੈ ਕਿ ਸਤਲੁਜ ਦਰਿਆ ਨਾ ਜਦੋਂ ਕੈਲਾਸ਼ ਉਹ ਇਹਨਾਂ ਨੇ ਇੱਕ ਚਪੇੜ ਵੀ ਮਾਰੀ ਹੈ। ਦੂਜੀ ਗੱਲ ਇਹ ਵੀ ਹੋ ਗਿਆ ਕਿ ਨਰਿੰਦਰ ਮੋਦੀ ਸਾਹਿਬ ਨੇ ਨਾ ਇੰਦਰਾ ਗਾਂਧੀ ਦੀ ਜਿਹੜੀ ਨਜਾਇਜ਼ ਵਿਰਾਸਤ ਸੀ ਨਾ, ਉਹ ਮਰਿਆ ਸੱਪ ਆਪਣੇ ਗਲੇ ਪਾ ਲਿਆ। ਉਹ ਪੰਜਾਬ ਨਾਲ ਉਸੇ ਤਰ੍ਹਾਂ ਨਫ਼ਰਤ ਕਰ ਰਹੇ ਆ ਜਿਵੇਂ ਇੰਦਰਾ ਗਾਂਧੀ ਨੂੰ ਪੰਜਾਬ ਨਾਲ ਨਫ਼ਰਤ ਸੀ, ਕਿਉਂਕਿ ਪੰਜਾਬ ਨੇ ਐਮਰਜੈਂਸੀ ਦੇ ਵਿੱਚ।
ਚਲੋ ਇਹ ਡੂੰਘਾ ਵਿਸ਼ਾ, ਇਹ ਡੂੰਘਾ ਵਿਸ਼ਾ ਫਿਰ। ਸਤਿ ਸ਼੍ਰੀ ਅਕਾਲ ਜੀ, PB32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਇਸ ਸਮੇਂ ਵੀ ਅਸੀਂ ਪੰਜਾਬ ਯੂਨੀਵਰਸਿਟੀ ਵਿਖੇ ਮੌਜੂਦ ਹਾਂ ਔਰ ਪੰਜਾਬ ਯੂਨੀਵਰਸਿਟੀ ਨੂੰ ਪਿਆਰ ਕਰਨ ਵਾਲੇ, ਪੰਜਾਬ ਦੇ ਉੱਤੋਂ ਆਪਣੀ ਦਿਲ ਨਿਸ਼ਾਵਰ ਕਰਨ ਵਾਲੇ ਇੱਥੇ ਪਹੁੰਚੇ ਹੋਏ ਆ। ਚਿੰਤਕ ਜਿਹੜੇ ਆ ਦੂਰੋਂ ਦੂਰੋਂ ਪਹੁੰਚ ਰਹੇ ਔਰ ਸਾਡੇ ਇਲਾਕੇ ਤੋਂ ਗੰਗਵੀਰ ਜੀ ਪਹੁੰਚੇ ਨੇ। ਗੰਗਵੀਰ ਜੀ, ਸਵੇਰ ਤੋਂ ਤੁਸੀਂ ਇੱਥੇ ਮੌਜੂਦ ਹੋ ਔਰ ਹਾਲੇ ਤੱਕ ਕੀ ਸਮਝਿਆ, ਸਿਚੁਏਸ਼ਨ ਕਿੱਥੇ ਕੁ ਖੜੀ ਹੈ?
ਦੇਖੋ, ਇਸ ਵਾਰ ਸਟੂਡੈਂਟਸ ਜਿਹੜੇ ਹੈਗੇ ਆ ਪੰਜਾਬ ਯੂਨੀਵਰਸਿਟੀ ਦੇ, ਉਹ ਵਧਾਈ ਦੇ ਪਾਤਰ ਹੈ। ਪਿਛਲੇ 10-15 ਸਾਲ ਤੋਂ ਇੱਕ ਯੂਨੀਵਰਸਿਟੀ ਐਡਮਿਨਿਸਟ੍ਰੇਸ਼ਨ ਤੇ ਯੂਟੀ ਪ੍ਰਸ਼ਾਸਨ ਦੀ ਇੱਕ ਕੋਸ਼ਿਸ਼ ਹੁੰਦੀ ਹੈ ਵੀ ਕੋਈ ਵੀ ਧਰਨਾ ਹੈ ਚੰਡੀਗੜ੍ਹ ਦੇ ਵਿੱਚ ਐਂਟਰੀ ਬੰਦ ਕਰ ਦਿੰਦੇ ਹੈ। ਹੁਣ ਤੁਸੀਂ ਇਹ ਦੇਖ ਲਓ ਵੀ ਪੂਰੇ ਪੰਜਾਬ ਦੇ ਵਿੱਚੋਂ ਸਟੂਡੈਂਟਸ ਦੀ ਆਵਾਜ਼ ਬਣਦੇ ਹੋਏ ਵੱਖ-ਵੱਖ ਥਾਵਾਂ ਤੋਂ ਵਿਦਿਆਰਥੀ ਇੱਥੇ ਪੁੱਜੇ ਹਨ। ਕਾਫੀ ਵਿਦਿਆਰਥੀ ਰਾਤ ਤੇ ਪੁੱਜ ਗਏ।
ਅੱਛਾ, ਪਰ ਬੈਰੀਕੇਡਿੰਗ ਥਾਂ ਥਾਂ ਤੇ ਲਗਾਈ ਗਈ, ਘਬਰਾਹਟ ਕੀ ਹੈ?
ਉਹ ਇਹ ਨਾ ਇੱਕ ਡਰ ਦਾ ਮਾਹੌਲ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਮੈਨੂੰ ਲੱਗਦਾ ਵੀ ਯੂਨੀਵਰਸਿਟੀ ਤੇ ਜਿਹੜਾ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਹੈ, ਇਸ ਮਸਲੇ ਨੂੰ ਬਿਨਾਂ ਵਜ੍ਹਾ ਹੀ ਟਕਰਾਅ ਦਾ ਮਸਲਾ ਬਣਾ ਰਿਹਾ। ਪੰਜਾਬ ਦੇ ਲੋਕਾਂ ਦੀ ਯੂਨੀਵਰਸਿਟੀ ਹੈ, ਪੰਜਾਬ ਦੇ ਬੱਚਿਆਂ ਦੀ ਯੂਨੀਵਰਸਿਟੀ ਹੈ। ਜੇ ਕੋਈ ਆਪਣੀ ਯੂਨੀਵਰਸਿਟੀ ਆਪਣੀ ਕੈਪੀਟਲ ਦੇ ਵਿੱਚ ਆਉਂਦਾ ਹੈ ਤਾਂ ਉਹਨੂੰ ਰੋਕਣਾ ਇੱਕ ਅਣਮਨੁੱਖੀ ਵਰਤਾਰਾ ਹੈ ਤੇ ਮੈਂ ਕਹਿੰਦਾ ਇਹ ਕਿ ਇਹ ਡੈਮੋਕ੍ਰੇਸੀ ਦਾ ਕਤਲ ਹੈ। ਤੁਸੀਂ ਇੱਕ ਚੰਡੀਗੜ੍ਹ ਸ਼ਹਿਰ ਸਾਡੀ ਕੈਪੀਟਲ ਹੈ, ਉਹਦੇ ਵਿੱਚ ਉੱਥੇ ਦੇ ਲੋਕਾਂ ਤੋਂ ਹੀ ਆਉਣ ਤੋਂ ਰੋਕ ਦਿੱਤਾ। ਤਾਂ ਮੈਨੂੰ ਲੱਗਦਾ ਵੀ ਇੱਕ
ਅੱਛਾ, ਕੀ ਡੈਮੋਕ੍ਰੇਸੀ ਐਗਜ਼ਿਸਟ ਕਰਦੀ ਹੈ?
ਡੈਮੋਕ੍ਰੇਸੀ ਦੇਖੋ, ਮਾਡਰਨ ਦੌਰ ਦੇ ਵਿੱਚ ਜੇ ਸਿਰਾਂ ਦੀ ਗਿਣਤੀ ਡੈਮੋਕ੍ਰੇਸੀ ਹੈ, ਜੇ ਆਪਾਂ ਕਹਿ ਦਈਏ ਵੀ ਸਿਰਫ ਇਲੈਕਸ਼ਨ ਦਾ ਜਿਸ ਫਾਰਮ ਦੇ ਵਿੱਚ ਵੀ ਡੈਮੋਕ੍ਰੇਸੀ ਜੋ ਇਹ ਕਹਿੰਦੇ ਵੀ ਹੈ, ਉਸ 'ਤੇ ਵੀ ਨਹੀਂ ਪੂਰਾ ਉਤਰ ਰਹੇ। ਮੈਂ ਕਹਿੰਦਾ ਵੀ ਇਹ ਹੋ ਸਕਦਾ ਹੈ ਵੀ ਇੱਥੇ ਇਹ ਰੀਅਲ ਡੈਮੋਕ੍ਰੇਸੀ ਨਹੀਂ ਹੈ, ਪਰ ਜਿਸ ਚੀਜ਼ ਨੂੰ ਇਹ ਡੈਮੋਕ੍ਰੇਸੀ ਕਹਿੰਦੇ ਹੈ, ਘੱਟੋ ਘੱਟ ਉਹ ਮਿਨੀਮਮ ਡੈਮੋਕ੍ਰੈਟਿਕ ਜਿਹੜੇ ਰਾਈਟ ਹੈ ਉਹ ਤਾਂ ਦਿਓ ਨਾ। ਤੁਸੀਂ ਤਾਂ ਉਸ ਗਾਰੰਟੀ ਤੋਂ ਵੀ ਭੱਜੀ ਜਾ ਰਹੇ ਹੋ। ਸੋ ਤੁਹਾਡੀ ਗੱਲ ਸੱਚੀ ਹੈ ਕਿ ਡੈਮੋਕ੍ਰੇਸੀ ਤਾਂ ਹੈ ਨਹੀਂ, ਇਹ ਡੈਮੋਕ੍ਰੇਸੀ ਦਾ ਆਪਾਂ ਕਹਿੰਦੇ ਘਾਣ ਜ਼ਰੂਰ ਹੋ ਰਿਹਾ, ਤਾਂ ਉਹ ਆਪਾਂ ਨੂੰ ਦਿਖਦਾ।
ਅੱਛਾ, ਨੌਜਵਾਨ ਵਧਾਈ ਦੇ ਪਾਤਰ ਨੇ,
ਨੌਜਵਾਨ ਵਧਾਈ ਦੇ ਪਾਤਰ ਹੈ ਤੇ ਇੱਕ ਉਹਨਾਂ ਨੇ ਨੀਂਹ ਦਾ ਪੱਥਰ ਨਵਾਂ ਰੱਖ ਦਿੱਤਾ ਹੈ ਕਿ ਚੰਡੀਗੜ੍ਹ ਦੇ ਵਿੱਚ ਜਿਹੜੇ ਕਹਿੰਦੇ ਸੀ ਵੀ ਕੋਈ ਵਿਰੋਧ ਪ੍ਰਦਰਸ਼ਨ ਕਰਨ ਨਹੀਂ ਆ ਸਕਦੇ, ਲੋਕ ਆਏ ਹੈ ਤੇ ਪੂਰਾ ਪੰਜਾਬ ਠਾਠਾਂ ਮਾਰਦਾ ਆ ਗਿਆ।
ਤੇ ਲੋਕ ਤਾਂ ਦਿੱਲੀ ਵੀ ਚਲੇ ਗਏ ਸੀ ਫਿਰ।
ਲੋਕ ਦਿੱਲੀ ਗਏ ਸੀਗੇ ਤੇ ਚੰਡੀਗੜ੍ਹ 'ਚ ਆਉਣਾ ਅੱਜ ਕੱਲ੍ਹ ਔਖਾ ਹੋ ਗਿਆ, ਦਿੱਲੀ ਜਾਣਾ ਫੇਰ ਵੀ ਸੌਖਾ ਸੀਗਾ।
ਹਾਂ, ਜਿਹੜੀ ਪੰਜਾਬ ਸਰਕਾਰ ਹੈ ਉਹਦੇ ਰੋਲ ਨੂੰ ਕਿਵੇਂ ਦੇਖਦੇ ਹੋ?
ਚੰਡੀਗੜ੍ਹ ਪੰਜਾਬ ਸਰਕਾਰ ਐਕਚੁਅਲ 'ਚ ਮੈਨੂੰ ਲੱਗਦਾ ਵੀ ਭਗਵੰਤ ਮਾਨ ਸਾਹਿਬ ਨਾ ਜਦੋਂ ਕੋਈ ਪੰਜਾਬ ਦੇ ਵਿੱਚ ਸੈਂਸਿਟਿਵ ਮਸਲਾ ਹੁੰਦਾ, ਜਾਂ ਤਾਂ ਉਹ ਬਿਮਾਰ ਹੋ ਜਾਂਦੇ ਆ ਜਾਂ ਕਿਸੇ ਗੁਪਤਵਾਸ 'ਚ ਚਲੇ ਜਾਂਦੇ ਆ। ਤੇ ਤੁਸੀਂ ਦੇਖਿਆ ਹੀ ਹੈ ਵੀ ਪਿਛਲੇ ਇੱਥੇ ਕਿੰਨੇ ਦਿਨ ਤੋਂ ਧਰਨਾ ਲੱਗਿਆ ਹੋਇਆ ਹੈ, ਉਹਨਾਂ ਦੀ ਕੋਈ ਮਤਲਬ ਆਪਾਂ ਸਟੇਟਮੈਂਟ ਨਹੀਂ ਦੇਖੀ, ਉਹਨਾਂ ਦੀ ਕੋਈ ਸਿਆਸੀ ਪ੍ਰਤੀਕਿਰਿਆ ਤੱਕ ਨਹੀਂ ਮਿਲੀ।
ਉਹ ਖੁਦ ਆਪਣੇ ਉਹਨਾਂ ਦੀ ਜਿਹੜੀ ਪਾਰਟੀ ਆ ਉਹ ਕਹਿੰਦੀ ਕਿ ਹਰਮਨ ਪਿਆਰੇ ਮੁੱਖ ਮੰਤਰੀ ਨੇ, ਤੇ ਹਰਮਨ ਪਿਆਰੇ ਮੁੱਖ ਮੰਤਰੀ ਨੂੰ ਇੱਥੇ ਆਉਣਾ ਨਹੀਂ ਸੀ ਚਾਹੀਦਾ।
ਦੇਖੋ ਹਰਮਨ ਪਿਆਰੇ, ਜੇ ਤੁਸੀਂ ਮੀਡੀਆ 'ਤੇ ਕਬਜ਼ਾ ਕਰਕੇ ਹਰਮਨ ਪਿਆਰੇ ਬਣਨਾ ਜਾਂ ਫਲੈਕਸ ਲਵਾ ਕੇ ਹਰਮਨ ਪਿਆਰੇ ਬਣਨਾ, ਤਾਂ ਉਹ ਉਹਨਾਂ ਨੂੰ ਮੁਬਾਰਕ ਹੈ, ਅਸੀਂ ਮੰਨ ਲੈਂਦੇ ਹਾਂ, ਉਹ ਉਹਨਾਂ ਨੂੰ ਵਹਿਮ ਹੈ, ਉਹ ਵੀ ਨਿਕਲ ਜਾਊਗਾ। ਐਕਚੁਅਲ ਦੇ ਵਿੱਚ ਤੁਸੀਂ ਲੋਕਾਂ ਕੋਲੋਂ ਪ੍ਰਤੀਕਿਰਿਆ ਲਓ ਵੀ ਉਹ ਹਰਮਨ ਪਿਆਰੇ ਹੈ ਜਾਂ ਨਹੀਂ ਹੈ, ਉਹ ਪਤਾ ਲੱਗ ਜਾਊਗਾ।
ਕਾਗਜ਼ੀ ਗੱਲਾਂ ਵੀ
ਕਾਗਜ਼ੀ ਗੱਲਾਂ, ਫਰਜ਼ੀ ਗੱਲਾਂ।
ਫਰਜ਼ੀ ਗੱਲ।
ਲੋਕ ਨਾ ਆਪਣੀਆਂ ਮੁੱਠੀਆਂ ਬੰਦ ਕਰਕੇ ਬੈਠੇ ਹੈ। ਲੋਕ ਨਾ ਸਧਾਰਨ ਲੋਕ ਹੈ, ਉਹ ਪੁਲਿਸ ਤੋਂ ਡਰਦੇ ਹੈ। ਪੰਜਾਬ ਇੱਕ ਪੁਲਿਸ ਸਟੇਟ ਹੈ, ਜਿਸ ਤਰ੍ਹਾਂ ਪੁਲਿਸ ਨੂੰ ਵਰਤਿਆ ਜਾਂਦਾ ਉਹ ਸਿਰਫ ਉਸ ਗੱਲ ਤੋਂ ਡਰਦੇ ਹੈ।
ਪਰ ਅੱਜ ਤਾਂ ਚੰਡੀਗੜ੍ਹ ਪੁਲਿਸ ਨੂੰ ਵੀ ਇੱਦਾਂ ਦੇਖਿਆ ਕਿ ਜਿਵੇਂ ਵਰਤਿਆ ਗਿਆ ਹੁੰਦਾ।
ਇਹੀ ਹੁੰਦਾ। ਇਹ ਦੇਖੋ ਪੁਲਿਸ ਚੰਡੀਗੜ੍ਹ ਵੀ ਆਪਣੇ ਆਪ 'ਚ ਹੀ ਪੁਲਿਸ ਸਟੇਟ ਹੈ। ਇੱਥੇ ਜਦੋਂ ਕਹੀਏ ਕਿ ਕੋਈ ਧਰਨੇ ਲਾਉਣ ਦਾ ਜਾਂ ਜਿਹੜੇ ਡੈਮੋਕ੍ਰੈਟਿਕ ਰਾਈਟ ਦਾ ਕਤਲ ਹੁੰਦਾ, ਉਹਦੇ ਵਿੱਚ ਪੁਲਿਸ ਹੀ ਸਭ ਤੋਂ ਮੂਹਰੇ ਹੁੰਦੀ ਹੈ। ਤੇ ਪੁਲਿਸ ਸਟੇਟਾਂ ਦਾ ਰੋਲ ਹੀ ਇਹ ਹੁੰਦਾ ਕਿ ਲੋਕਾਂ ਦੀ ਆਵਾਜ਼ ਨੂੰ ਦੱਬਣਾ, ਉਹ ਚਾਹੇ ਯੂਟੀ ਦੀ ਪੁਲਿਸ ਹੈ ਜਾਂ ਪੰਜਾਬ ਦੀ ਪੁਲਿਸ ਆ, ਉਹ ਇੱਕੋ ਕਿਰਦਾਰ ਰੱਖਦੀ ਹੈ।
ਹੁਣ ਵਾਈਸ ਚਾਂਸਲਰ ਦੀ ਗੱਲ ਕਰਦੇ ਆ, ਉਹਨਾਂ ਨੂੰ ਉਹਨਾਂ ਦੇ ਰੋਲ ਨੂੰ ਕਿਵੇਂ ਦੇਖਦੇ ਹੋ ਕਿ ਉਹਨਾਂ ਨੂੰ ਕੋਈ ਡਾਇਰੈਕਸ਼ਨਸ ਦੇ ਸਕਦਾ?
ਦੇਖੋ ਸਰਕਾਰ ਦੇ ਰਹੀ ਹੈ, ਹੁਣ ਕੀ ਹੈ, ਨਹੀਂ ਦੇ ਸਕਦਾ, ਖੁਦ ਮੁਖਤਿਆਰੀ ਹੁੰਦੀ ਹੈ।
ਪਰ ਕੀ ਕੋਈ ਦੇ ਸਕਦਾ? ਉਹ ਆਪਣੇ ਆਪ 'ਚ ਖੁਦ ਮੁਖਤਿਆਰੀ ਹੁੰਦੀ ਉਹਨਾਂ ਦੀ ਕਿ ਨਹੀਂ ਹੁੰਦੀ?
ਪਰ ਮੈਨੂੰ ਲੱਗਦਾ ਵੀ ਹੁਣ ਜਿਹੜੀਆਂ ਨਾ ਜਿਹੜੀਆਂ ਇੰਸਟੀਟਿਊਸ਼ਨਸ ਹੈ ਉਹੀ ਇੱਕ ਕਠਪੁਤਲੀਆਂ ਸਾਂਭ ਰਹੀਆਂ। ਤਾਂ ਇੱਥੇ ਦੇ ਜਿਹੜੇ ਮਤਲਬ ਵਾਈਸ ਚਾਂਸਲਰ ਵੀ ਹੈ, ਉਹ ਸਿਰਫ ਸਰਕਾਰ ਨੂੰ ਇੱਕ ਆਪਣਾ ਇਹ ਦਿਖਾਉਣਾ ਚਾਹੁੰਦੇ ਆ ਕਿ ਅਸੀਂ ਉਹਨਾਂ 'ਤੇ ਜ਼ਿਆਦਾ ਵਫਾਦਾਰ ਹਾਂ, ਨਾ ਕਿ ਵਿਦਿਆਰਥੀਆਂ ਦੀ ਭਾਵਨਾ ਦਾ ਕੋਈ ਸਤਿਕਾਰ ਕਰਦੇ ਆ।
ਅੱਛਾ, ਤੁਹਾਡੀ ਗੱਲ ਨੂੰ ਟੋਕਦਾ, ਤੁਸੀਂ ਕਿਹਾ ਕਿ ਵਾਈਸ ਚਾਂਸਲਰ ਦਿਖਾਣਾ ਚਾਹੁੰਦੇ ਸਰਕਾਰ ਨੂੰ ਕਿ ਅਸੀਂ ਵਫਾਦਾਰ ਹਾਂ ਤੁਹਾਡੇ, ਪਰ ਆ ਨੌਜਵਾਨਾਂ ਨੇ ਸਾਬਤ ਨਹੀਂ ਕਰਦਾ ਕਿ ਪੰਜਾਬ ਪ੍ਰਤੀ ਵਫਾਦਾਰ ਨੇ।
ਨੌਜਵਾਨ ਤਾਂ ਹੈ ਹੀ ਹੈ। ਤੁਸੀਂ ਮੈਂ ਨਾ ਹੁਣੀ ਕਿਸੇ ਨਾਲ ਗੱਲ ਵੀ ਕਰਕੇ ਹਟਿਆ, ਇੱਕ ਨਾ ਸਾਡੀ ਸਮੂਹਿਕ ਚੇਤਨਾ ਚੱਲਦੀ ਰਹਿੰਦੀ ਹੈ, ਅਨਕੌਂਸ਼ੀਅਸ ਮਾਈਂਡ ਜਿਹੜਾ ਹੁੰਦਾ ਨਾ, ਉਹ ਚੱਲਦਾ ਰਹਿੰਦਾ। ਦੁੱਲਾ ਭੱਟੀ ਦੀ ਕਹਾਣੀ ਤੁਸੀਂ ਦੇਖੋਗੇ ਨਾ, ਉਹਦੇ ਵਿੱਚ ਦੁੱਲੇ ਭੱਟੀ ਦੇ ਪਿਓ ਤੇ ਦਾਦੇ ਨੂੰ ਨਾ ਉਹਦੇ ਜਨਮ ਤੋਂ ਪਹਿਲਾਂ ਹੀ ਕਤਲ ਕਰ ਦਿੱਤਾ ਗਿਆ ਸੀ। ਉਹਦੀ ਮਾਂ ਕਹਿੰਦੀ ਹੈ ਕਿ ਕਿਤੇ ਦੁੱਲਾ ਭੱਟੀ ਵੀ ਉੱਦਾਂ ਦਾ ਬਗਾਵਤੀ ਨਾ ਪੈਦਾ ਹੋ ਜਾਵੇ, ਇਸ ਕਰਕੇ ਉਹਨੇ ਉਹਨੂੰ ਉਸ ਮਾਹੌਲ ਤੋਂ ਦੂਰ ਰੱਖਿਆ। ਪਰ ਜਿਉਂ-ਜਿਉਂ ਵੱਡਾ ਹੋਇਆ ਦੁੱਲਾ, ਤੇ ਉਹਨੂੰ ਆਪਣੇ ਆਪ ਹੀ ਪਤਾ ਲੱਗ ਗਿਆ ਵੀ ਉਹਦੇ ਪਿਓ ਦਾਦੇ ਦਾ ਕਤਲ ਕਿਹਨੇ ਕੀਤਾ ਸੀ ਤੇ ਉਹ ਕਿਸ ਕਰਕੇ ਕਤਲ ਹੋਏ ਸੀ, ਤਾਂ ਉਹ ਉਸੇ ਸੰਘਰਸ਼ 'ਤੇ ਆ ਗਿਆ। ਇਹ ਵਿਦਿਆਰਥੀ ਅੱਜ ਦੇ ਦੌਰ ਦੇ ਦੁੱਲਾ ਭੱਟੀ ਹੈ, ਜਿਹੜੇ ਦਿੱਲੀ ਨੂੰ ਵੰਗਾਰ ਰਹੇ ਹੈ, ਇਹ ਤਖਤਾਂ ਨੂੰ ਵੰਗਾਰ ਰਹੇ ਹੈ। ਤਾਂ ਆਪਾਂ ਕਹਿੰਦੇ ਹਾਂ ਕਿ ਇਹ ਜਿਹੜਾ ਸਾਡਾ ਨਾ ਮੂਲ ਹੈ, ਜਿਹੜੀ ਅਵਚੇਤਨਾ ਹੈ, ਉਹ ਸਫ਼ਰ ਕਰਦੀ ਹੈ ਤੇ ਉਹਦੇ ਵਿੱਚ ਆਪਾਂ ਦੇਖਦੇ ਹਾਂ ਜਿਹੜਾ ਬਗਾਵਤੀ ਤੱਤ ਹੈ, ਜਿਹੜੇ ਸਾਡੇ ਖੂਨ 'ਚ ਹੈ, ਜਿਹੜੀ ਮਿੱਟੀ ਦੇ ਵਿੱਚ ਬਗਾਵਤੀ ਤੱਤ ਹੈ, ਉਹ ਇਹਨਾਂ ਵਿਦਿਆਰਥੀਆਂ ਦੇ ਰੋਹ ਵਿੱਚੋਂ ਪ੍ਰਗਟ ਹੋ ਰਿਹਾ।
ਮਤਲਬ ਜਿਹਨੇ ਪੰਜਾਬ ਦਾ ਪਾਣੀ ਪੀਤਾ ਉਹਨੇ ਫਿਰ ਸੰਘਰਸ਼ ਹੀ ਕੀਤਾ।
ਦੇਖੋ, ਇਹ ਤਾਂ ਦੁਨੀਆ ਦੇ ਵਿੱਚ ਨਾ ਪੌਣ ਪਾਣੀ ਤੇ ਇੱਕ ਪਾਣੀ ਦੀ ਨਾ ਖਸਲਤ ਹੁੰਦੀ ਹੈ। ਤੁਸੀਂ ਇਹ ਦੇਖਣਾ, ਪੰਜਾਬ ਦੇ ਵਿੱਚ ਜਦ ਆਪਾਂ ਚਨਾਹ ਪੜ੍ਹਦੇ ਹਾਂ, ਚਨਾਹ ਬਾਰੇ, ਉਹਦੇ ਵਿੱਚ ਮਤਲਬ ਜਿੰਨੇ ਸਾਡੇ ਹੀਰ ਰਾਂਝਾ ਜਾਂ ਪ੍ਰੇਮੀ ਪ੍ਰੇਮਿਕਾਵਾਂ ਦੇ ਕਿੱਸੇ ਹੋਏ ਆ, ਉਹ ਚਨਾਹ ਦੀ ਧਰਤੀ ਦੇ ਆਸੇ-ਪਾਸੇ ਦੇ ਕਿੱਸੇ ਹੀ ਹੈ। ਪਰ ਜਦ ਆਪਾਂ ਸਤਲੁਜ ਦੇਖਦੇ ਹਾਂ, ਸਤਲੁਜ ਦੇ ਕੰਢੇ 'ਤੇ ਖਾਲਸਾ ਸਾਜਿਆ ਸੀ ਨਾ, ਤਾਂ ਇਹ ਸਤਲੁਜ ਦਾ ਪਾਣੀ ਦਾ ਵੀ ਇੱਕ ਨਾ ਰੰਗ ਹੈ, ਇਹ ਖਸਲਤ ਹੈ। ਪੰਜਾਬ ਦਾ ਜਿਹੜਾ ਜ਼ਿਆਦਾਤਰ ਪੰਜਾਬ ਸਤਲੁਜ ਦਾ ਪਾਣੀ ਪੀਂਦਾ ਤੇ ਇਹ ਮਿੱਟੀ ਦਾ ਅਸਰ ਹੈ ਤੇ ਉਹ ਬਗਾਵਤੀ ਅਸਰ ਹੈ। ਇਹ ਨਾ ਸਾਡੀ ਮੈਥੋਲੋਜੀ ਦੇ ਵਿੱਚ ਵੀ ਇੱਕ ਕਹਾਣੀ ਹੈ ਕਿ ਸਤਲੁਜ ਦਰਿਆ ਨਾ ਜਦੋਂ ਕੈਲਾਸ਼ ਪਰਬਤ ਤੋਂ ਨਿਕਲਦਾ ਪੈਰਾਂ ਚੋਂ, ਸ਼ਿਵਜੀ ਭਗਵਾਨ ਦਾ ਘਰ ਹੈ ਨਾ ਮੰਨਿਆ ਗਿਆ, ਉਹਦੇ ਵਿੱਚੋਂ ਨਾ ਇੱਕ ਮਾਨਸਰੋਵਰ ਝੀਲ ਹੈ, ਇੱਕ ਰਕਸਤਾਲ, ਵਿਦਇਨ 2 ਕਿਲੋਮੀਟਰ ਦੇ ਵਿੱਚ ਦੋ ਝੀਲਾਂ। ਉਹ ਰਕਸਤਾਲ ਹੈਗੀ ਹੈ ਝੀਲ ਖਾਰੀ, ਉਹਦੇ ਵਿੱਚ ਕੋਈ ਪਰਿੰਦਾ ਤੱਕ ਪਾਣੀ ਨਹੀਂ ਪੀਂਦਾ। ਉਹਦੀ ਕਹਾਣੀ ਇਹ ਹੈ ਕਿ ਉਹ ਨਾ ਰਾਵਣ ਨੇ ਵੀ ਉੱਥੇ ਇਸ਼ਨਾਨ ਕੀਤਾ ਸੀ ਤੇ ਸ਼ਿਵਜੀ ਦੇ ਖਿਲਾਫ ਖੜਾ ਹੋ ਗਿਆ ਸੀਗਾ। ਤਾਂ ਉਹ ਇੱਕ ਤਰ੍ਹਾਂ ਆਪਾਂ ਉਸ, ਚਾਹੇ ਉਹ ਭਗਵਾਨ ਦਾ, ਸ਼ਿਵਜੀ ਭਗਵਾਨ ਦਾ ਬੜਾ ਤਗੜਾ ਭਗਤ ਸੀਗਾ, ਉਹਦੇ ਵਿੱਚੋਂ ਹੀ ਮਾਨਸਰੋਵਰ ਚੋਂ ਇੱਕ ਛੋਟੀ ਜਿਹੀ ਧਾਰਾ ਰਕਸਤਾਲ 'ਚ ਮਿਲਦੀ ਹੈ, ਤਾਂ ਉਹਦਾ ਰਕਸਤਾਲ ਦਾ ਪਾਣੀ ਥੱਲੇ ਆ ਕੇ ਪੀਣ ਯੋਗ ਹੈ। ਪਰ ਜਿਹੜਾ ਰਕਸਤਾਲ ਜਾਂ ਕਹਿ ਲਈਏ ਮਾਨਸਰੋਵਰ ਜਾਂ ਉਹ 'ਚੋਂ ਨਿਕਲਿਆ ਸਤਲੁਜ ਹੈ, ਉਹਦੇ ਵਿੱਚ ਬਗਾਵਤ ਦਾ ਤੱਤ ਹੈ ਨਾ, ਉਹ ਇਉਂ ਦਾ ਇਉਂ ਹੀ ਹੈ। ਇਸੀ ਕਰਕੇ ਪੰਜਾਬ ਦੇ ਵਿੱਚ ਤੁਸੀਂ ਹਿਸਟੋਰੀਕਲੀ ਦੇਖਣਾ, ਸਤਲੁਜ ਦੇ ਆਸੇ-ਪਾਸੇ ਖਿੱਤੇ ਦੀ ਜਿਹੜੀ ਖਲਕਤ ਹੈ ਨਾ, ਉਹ ਬਗਾਵਤੀ ਰਹੀ ਹੈ, ਬਾਗੀ ਰਹੀ ਹੈ। ਉਹ ਪਾਕਿਸਤਾਨ ਤੱਕ ਜਿੱਥੇ ਤੱਕ ਸਤਲੁਜ ਜਾਂਦਾ ਤਾਂ ਉੱਥੇ ਬਗਾਵਤ ਹੁੰਦੀ ਰਹੀ ਹੈ। ਸੋ ਇਹੀ ਕਰਕੇ ਮੈਨੂੰ ਲੱਗਦਾ ਕਿ ਸਾਡੇ ਪੌਣ ਪਾਣੀ ਦਾ ਇਹ ਅਸਰ ਹੈ ਵੀ ਅਵਚੇਤਨਾ ਚੋਂ ਹੀ ਬਗਾਵਤ ਦੇ ਬੀਜ ਪ੍ਰਗਟ ਹੋ ਜਾਂਦੇ ਹੈ। ਤੇ ਇਹ ਮਹਾਰਾਜ ਨੇ ਹੀ ਇਹ ਇੱਕ ਹੁਕਮ ਲਾਣਾ ਹੁੰਦਾ, ਸਮੇਂ ਦਰ ਸਮਾਂ ਆਪਣੇ ਆਪ ਦੇ ਵਿੱਚ ਸਫ਼ਰ ਕਰਦਾ ਰਹਿੰਦਾ, ਪਰ ਜਦੋਂ ਬਗਾਵਤ ਦੀ ਲੋੜ ਪੈਂਦੀ ਹੈ ਤਾਂ ਉਹ ਬਗਾਵਤ ਦੇ ਬੀਜ ਆਪ ਹੀ ਫੁੱਟ ਪੈਂਦੇ ਆ, ਤੇ ਉਹ ਅੱਜ ਆਪਣੇ ਵਿਦਿਆਰਥੀਆਂ 'ਚ ਪ੍ਰਗਟ ਹੋ ਰਹੇ ਆ।
ਅੱਛਾ, ਇੱਕ ਮੈਂ ਇੱਕ ਲਾਸਟ ਸਵਾਲ ਲੈਣਾ ਚਾਹੁੰਦਾ, ਵੇਟ ਕਰ ਰਹੇ ਨੇ। ਉੱਥੇ ਖਾਕੀ ਨਿੱਕਰ ਟੰਗੀ ਹੋਈ ਹੈ, ਉਹ ਕੀ ਮੈਸੇਜ ਕੀ ਦੇਣਾ ਚਾਹੁੰਦੇ ਨੌਜਵਾਨ?
ਉਹ ਮੈਸੇਜ ਉਹੀ ਦੇਣਾ ਚਾਹੁੰਦੇ ਆ, ਉਹ ਮੈਸੇਜ ਸਿੱਧੀ ਚਪੇੜ ਨਰਿੰਦਰ ਮੋਦੀ ਸਾਹਿਬ ਤੇ ਹੈ। ਮੈਂ ਇੱਕ ਗੱਲ ਕਹਿਣਾ ਹੈ,
ਨਹੀਂ, ਲੱਗਦਾ ਆਉਣ ਵਾਲੇ ਦਿਨ ਝਾੜੂ ਲੈ ਕੇ ਵੀ ਖੜੇ ਹੋਣਗੇ।
ਉਹ ਸਾਰਾ ਕੁਝ ਹੈ। ਅਸਲ 'ਚ ਕੀ ਹੈ, ਝਾੜੂ ਤੇ ਜਿਹੜਾ ਕਮਲ ਹੈ ਨਾ, ਉਹ ਐਂ ਲੱਗਦਾ ਵੀ ਜਿੱਦਾਂ ਘਿਓ ਖਿਚੜੀ ਹੋ ਗਏ ਹੈ। ਪੰਜਾਬ ਤੇ ਦਿੱਲੀ ਦਾ ਇਹਨਾਂ ਨੇ ਸਰਕਾਰੀ ਜਿਹੜਾ ਨਾ ਸਰਕਾਰਾਂ ਨੇ ਐ ਰਿਸ਼ਤਾ ਬਣਾ ਦਿੱਤਾ ਵੀ ਜਿਵੇਂ ਉਹ ਘਿਓ ਖਿਚੜੀ ਹੈ, ਇੱਕੋ ਧਿਰ ਹੈ। ਤੁਸੀਂ ਇਹ ਦੇਖ ਲਓ ਵੀ ਇਹ ਵੀ ਪੰਜਾਬ ਦੇ ਵਿੱਚ ਉਹ ਪੁਲਿਸ ਕਸਟਡੀਆਂ ਦੇ ਵਿੱਚ ਮੁੰਡਿਆਂ ਨੂੰ ਐਨਕਾਊਂਟਰ ਕਰੀ ਜਾ ਰਹੀ ਆ, ਉਹਦੇ ਤੇ ਕੋਈ ਸਵਾਲ ਨਹੀਂ ਉਹ ਕਰ ਰਿਹਾ। ਉਹ ਗੈਰ ਕਾਨੂੰਨੀ ਮਸਲਾ ਹੈ ਨਾ, ਪੰਜਾਬ ਦੇ ਵਿੱਚ ਕੋਈ ਮਸਲਾ ਨਹੀਂ ਚੱਲ ਰਿਹਾ, ਠੀਕ ਹੈ ਨਾ। ਤਾਂ ਇਸ ਕਰਕੇ ਮੈਨੂੰ ਲੱਗਦਾ ਵੀ ਉਹ ਇਹਨਾਂ ਨੇ ਇੱਕ ਚਪੇੜ ਵੀ ਮਾਰੀ ਹੈ। ਦੂਜੀ ਗੱਲ ਇਹ ਵੀ ਹੋ ਗਿਆ ਕਿ ਨਰਿੰਦਰ ਮੋਦੀ ਸਾਹਿਬ ਨੇ ਨਾ ਇੰਦਰਾ ਗਾਂਧੀ ਦੀ ਜਿਹੜੀ ਨਜਾਇਜ਼ ਵਿਰਾਸਤ ਸੀ ਨਾ, ਉਹ ਮਰਿਆ ਸੱਪ ਆਪਣੇ ਗਲੇ ਪਾ ਲਿਆ। ਉਹ ਪੰਜਾਬ ਨਾਲ ਉਸੇ ਤਰ੍ਹਾਂ ਨਫ਼ਰਤ ਕਰ ਰਹੇ ਆ ਜਿਵੇਂ ਇੰਦਰਾ ਗਾਂਧੀ ਨੂੰ ਪੰਜਾਬ ਨਾਲ ਨਫ਼ਰਤ ਸੀ, ਕਿਉਂਕਿ ਪੰਜਾਬ ਨੇ ਐਮਰਜੈਂਸੀ ਦੇ ਵਿੱਚ ਵਿਰੋਧ ਕੀਤਾ ਸੀਗਾ।
ਚਲੋ ਇਹ ਡੂੰਘਾ ਵਿਸ਼ਾ, ਇਹ ਡੂੰਘਾ ਵਿਸ਼ਾ ਫਿਰ।
ਹੁਣ ਉਹ ਜਿਹੜੀ ਨਫ਼ਰਤ ਸੀਗੀ ਇੱਕ ਲਗਾਤਾਰਤਾ 'ਚ ਚੱਲਦੀ ਹੋਈ, ਉਹ ਜਾ ਕੇ ਹੁਣ ਨਰਿੰਦਰ ਮੋਦੀ ਉਹਨਾਂ ਨੇ ਚੱਕ ਲਈ ਹੈ। ਤੇ ਉਹੀ ਗੱਲ ਹੈ ਕਿ ਪੰਜਾਬ ਦਾ ਪਹਿਲਾਂ ਡੈਮ ਖੋਇਆ, ਡੈਮ ਦੇ ਵਿੱਚ ਇਹਨਾਂ ਨੇ ਸੈਂਟਰਲ ਸਟਾਫ ਫੋਰਸਿਸ ਲਾਈਆਂ ਤੇ ਡੈਮ ਦੀ ਮੈਨੇਜਮੈਂਟ ਬਦਲੀ, ਤੇ ਹੁਣ ਸਾਡੀ ਯੂਨੀਵਰਸਿਟੀ ਤੇ ਨਜ਼ਰ ਹੈ, ਸਾਡੇ ਸ਼ਹਿਰ ਤੇ ਵੀ ਨਜ਼ਰ ਹੈ। ਤੇ ਮੈਨੂੰ ਲੱਗਦਾ ਵੀ ਇਹ ਐਕਸਪੈਂਸ਼ਨ ਪਾਲਿਸੀ ਉਹਨਾਂ ਨੇ ਰੱਖੀ ਹੈ ਬਸਤੀਵਾਦੀ ਦੌਰ ਦੀ ਨਰਿੰਦਰ ਮੋਦੀ ਸਾਹਿਬ ਨੂੰ।
ਪਰ ਫਿਰ ਵੀ ਕਹਿ ਰਹੇ ਨੇ ਲੋਕ ਖੁਸ਼ ਆ ਕਿ ਉਹੀ ਅਖਾਣ ਆ ਕਿ ਆਪੇ ਮੈਂ ਰੱਜੀ ਪੁੱਜੀ ਆਪੇ ਮੇਰੇ ਬੱਚੇ ਜੀਣ।
ਦੇਸ਼ ਉਹਨਾਂ ਨੂੰ ਲੱਗਦਾ ਕਿਉਂਕਿ ਪ੍ਰਚਾਰ ਦੇ ਸਾਧਨ ਉਹਨਾਂ ਕੋਲ ਹੈ। ਤੁਸੀਂ ਗਰਾਸ ਰੂਟ ਤੇ ਜਾ ਕੇ ਦੇਖੋਗੇ, ਭਾਰਤ ਦੇ ਵਿੱਚ ਗਰੀਬੀ ਵੀ ਵਧੀ ਹੈ, ਲੋਕ ਬੇਰੋਜ਼ਗਾਰ ਵੀ ਹੋਏ ਹੈ, ਐਜੂਕੇਸ਼ਨ ਦਾ ਜਿਹੜਾ ਵਪਾਰੀਕਰਨ ਬਹੁਤ ਵੱਡੇ ਲੈਵਲ ਤੇ ਹੋ ਗਿਆ। ਹੁਣ ਉਹ ਨਿੱਜੀ ਅਦਾਰਿਆਂ ਨੂੰ ਇੱਕ ਵੱਡੇ ਅਦਾਰਾ ਬਣਾਇਆ ਜਾ ਰਿਹਾ। ਇਹ ਯੂਨੀਵਰਸਿਟੀ ਨੂੰ ਵੀ ਇਹਨਾਂ ਨੇ ਵੇਚਣ ਦਾ ਇੱਕ ਖਾਕਾ ਬਣਾਇਆ ਹੋਇਆ।
ਮਤਲਬ ਪੜ੍ਹਾਈ ਦਾ ਵੀ ਵਪਾਰੀਕਰਨ ਕਰਨਾ ਚਾਹੁੰਦੇ ਆ ਜੀ।
ਹਾਂ, ਆਪਣੇ ਮਿੱਤਰਾਂ ਦੇ ਕੋਲ ਜਿੱਦਾਂ ਇਹਨਾਂ ਨੇ ਸਾਡੇ ਖਣਿਜ ਪਦਾਰਥ ਵੇਚੇ ਆ ਨਾ, ਐਦਾਂ ਇਹ ਐਜੂਕੇਸ਼ਨ ਨੂੰ ਵੀ ਇੱਕ ਧੰਦਾ ਮੰਨ ਕੇ ਉਹਨਾਂ ਹੱਥ ਸੌਂਪਣਾ ਚਾਹੁੰਦੇ ਹਨ।
ਚਲੋ ਜੀ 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 ਜੀ, ਬਹੁਤ ਸ਼ੁਕਰੀਆ। ਔਰ ਇੱਧਰ ਵੀਰ ਹੁਣੀ ਵੇਟ ਕਰ ਰਹੇ ਆ। ਸੋ ਗੰਗ ਵੀਰ ਹੁਣ ਜਦੋਂ ਵੀ ਗੱਲ ਕਰਦੇ ਆ ਤਰਕ ਨਾਲ ਕਰਦੇ ਆ ਔਰ ਸਾਡੇ ਇਲਾਕੇ ਦੇ ਆ, ਸਾਨੂੰ ਮਾਣ ਹੈ ਭਰਾ ਤੇ, ਔਰ ਬੜੀ ਡਿਟੇਲ 'ਚ ਗੱਲ ਕਰਦੇ ਆ, ਬੜੇ ਡੂੰਘੇ ਵਿਸ਼ੇ ਨੇ। ਇਸ ਸਮੇਂ ਅਸੀਂ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਯੂਨੀਵਰਸਿਟੀ ਜਿੱਥੇ ਸਟੇਜ ਲੱਗੀ ਉਹਦੀ ਬੈਕ ਸਾਈਡ ਤੇ ਖੜੇ ਆ। ਬਹੁਤ ਸ਼ੁਕਰੀਆ ਜੀ। ਔਰ ਨੌਜਵਾਨੀ ਜਿਹੜੀ ਹੈ ਉਹ ਪੰਜਾਬ ਦੇ ਕੋਨੇ-ਕੋਨੇ ਤੋਂ ਇੱਥੇ ਪਹੁੰਚ ਰਹੀ ਹੈ ਔਰ ਹਾਂ ਦਾ ਨਾਰਾ ਜਿਹੜਾ ਆ ਉਹ ਨੌਜਵਾਨਾਂ ਦੇ ਹੱਕ ਵਿੱਚ ਮਾਰਿਆ ਜਾ ਰਿਹਾ। ਬਹੁਤ ਸ਼ੁਕਰੀਆ।